ਜਿਹੜੇ ਦਾਣੇ ਮਿੱਟੀ 'ਚ ਛੁਪ ਗਏ, ਉਹ ਦਾਣੇ ਫਲੀਭੂਤ ਹੋ ਗਏ। ਇੱਕ ਦਾਣੇ ਨੂੰ 18 ਦਾਣੇ ਲੱਗਦੇ ਨੇ। ਸੱਜਣੋ, ਕਿੱਲੋਆਂ 'ਚ ਬੀਜਿਆ ਬੀਜ ਕੁਇੰਟਲਾਂ ਵਿੱਚ ਟਰਾਲੀਆਂ ਭਰ ਕੇ ਕੱਢਣੇ। ਪਤਾ ਕਿਉਂ? ਉਹ ਦਾਣੇ ਧਰਤੀ 'ਚ ਛੁਪ ਗਏ। ਬੰਦਗੀ ਕਰਨ ਵਾਲੇ ਆਪਣੇ ਆਪ ਨੂੰ ਛੁਪਾ ਲੈਂਦੇ ਨੇ। ਵਕਤ ਆਉਂਦਾ ਦੁਨੀਆ ਵਿੱਚ ਉਹਨਾਂ ਦੀ ਸੋਭਾ ਮਸ਼ਹੂਰ ਹੁੰਦੀ ਹੈ। ਵਕਤ ਆਉਂਦਾ ਉਹਨਾਂ ਦੀ ਵਡਿਆਈ ਵਧਣੀ ਸ਼ੁਰੂ ਹੁੰਦੀ ਹੈ। ਇੱਥੋਂ ਤੱਕ ਉਹ ਬੰਦਗੀ ਦੀ ਇੰਨੀ ਬਰਕਤ ਛੱਡ ਜਾਂਦੇ ਨੇ ਕਿ ਉਹ ਸਰੀਰ ਕਰਕੇ ਚਲੇ ਵੀ ਜਾਣ, ਸਦੀਆਂ ਤੱਕ ਲੋਕ ਉਹਨਾਂ ਦੀ ਬਰਕਤ ਖਾਂਦੇ ਰਹਿੰਦੇ ਨੇ। ਉਸ ਤੋਂ ਬਾਅਦ ਆਉਣ ਵਾਲੇ ਦੀ ਭਗਤੀ ਨਾ ਵੀ ਹੋਵੇ, ਪਰ ਉਸ ਪਹਿਲੇ ਬੰਦਗੀ ਵਾਲੇ ਸਾਧੂ ਦੀ ਬਰਕਤ ਉਹ ਜਗ੍ਹਾ ਤੇ ਰਹਿ ਜਾਂਦੀ। ਉਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਕਰੋੜਾਂ ਲੋਕ ਉਹਨਾਂ ਦੀ ਬਰਕਤ ਖਾਂਦੇ ਨੇ, ਮੁੱਕਦੀ ਨਹੀਂ ਬੰਦਗੀ ਦੀ ਬਰਕਤ, ਜਿਹੜੇ ਇੱਕ ਮਨ ਚਿੱਤ ਕਰਕੇ ਸਿਮਰ ਜਾਂਦੇ। ਜੋ ਮਨ ਚਿੱਤ ਇੱਕ ਅਰਾਧਦੇ, ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ। ਅਸੰਖਾਂ ਕਰੋੜਾਂ ਲੋਕ ਸਰੀਰ ਮਰਨ ਤੋਂ ਬਾਅਦ ਵੀ ਉਹਨਾਂ ਦੀ ਬਰਕਤ ਖਾਂਦੇ ਰਹਿੰਦੇ ਨੇ। ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਸਾਧ ਸੰਗਤ, ਮੈਂ ਉਹਨਾਂ ਦੇ ਅਸਥਾਨ ਦੇ ਦਰਸ਼ਨ ਕੀਤੇ। ਉਹ ਇੰਨੀ ਕੁ ਬਰਕਤ, ਜਿੱਥੇ ਸਾਧੂ ਚਰਨ ਰੱਖ ਦਿੰਦੇ ਨੇ, ਉੱਥੇ ਬਰਕਤ ਪਾ ਜਾਂਦੇ। ਇੱਕ ਸਥਾਨ ਹੈ, ਉਹ ਪਿੰਡ ਦਾ ਨਾਂ ਆ ਭਾਮੀਆਂ। ਉੱਥੇ ਮਹਾਂਪੁਰਸ਼ ਗਏ ਤਾਂ ਛੋਟਾ ਜਿਹਾ ਸਥਾਨ ਇੱਦਾਂ ਬਣਿਆ ਹੋਇਆ ਸੀ। ਭਾਈ ਨਛੱਤਰ ਸਿੰਘ ਅੱਜ ਸਰੀਰ ਕਰਕੇ ਜਿਉਂਦੇ ਨੇ ਉੱਥੇ, ਬਜ਼ੁਰਗ ਨੇ। ਉਹ ਕਹਿੰਦੇ ਕਿਸੇ ਮਹਾਂਪੁਰਸ਼ਾਂ ਦਾ ਸਥਾਨ ਸੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, ਲੋਕ ਉਹਨੂੰ ਸ਼ਹੀਦਾਂ ਵਾਲਾ ਗੁਰਦੁਆਰਾ ਕਹਿੰਦੇ ਸੀ। ਮੈਂ ਉੱਥੇ ਸੇਵਾ ਕਰਦਾ ਸੀ। ਤਾਂ ਉਹ ਕਹਿੰਦਾ, ਭਾਈ ਸਾਹਿਬ ਜੀ, ਕਦੇ ਕਦੇ ਸੰਗਰਾਂਦ ਵਾਲੇ ਦਿਨ 10 ਕੁ ਲੋਕ ਆਉਣੇ, ਕਦੇ ਕਦੇ ਸੰਗਰਾਂਦ ਵਾਲੇ ਦਿਨ 10-20 ਲੋਕ ਆਉਂਦੇ, ਉਂਝ ਪੂਰਾ ਮਹੀਨਾ ਉੱਥੇ ਕੋਈ ਨਹੀਂ ਸੀ ਆਉਂਦਾ। ਕਹਿੰਦਾ ਮਹਾਂਪੁਰਸ਼ ਆ ਗਏ, ਉਹਨਾਂ ਨਾਲ 10-20 ਜਣੇ ਹੋਰ ਸੰਗਤ ਵੀ ਆ ਗਈ। ਦਰਖਤ ਦੀ ਛਾਵੇਂ ਅਸੀਂ ਮੰਜਾ ਡਾਹ ਦਿੱਤਾ। ਕਹਿੰਦੇ ਉੱਥੇ ਬੈਠਿਆਂ ਬੈਠਿਆਂ ਨਾ ਮੰਜੇ ਤੇ ਮਹਾਂਪੁਰਸ਼ਾਂ ਨੂੰ ਅਸੀਂ ਜਲ ਛਕਾਇਆ ਤੇ ਸੇਵਾਦਾਰਾਂ ਨੂੰ ਪੁੱਛਿਆ ਵੀ ਬਾਬਾ ਜੀ ਚਾਹ ਪੀ ਲੈਂਦੇ ਆ? ਉਹ ਕਹਿੰਦੇ ਕੋਈ ਨਹੀਂ, ਤੁਸੀਂ ਸ਼ਰਧਾ ਨਾਲ ਬਣਾਓ, ਛਕ ਲੈਂਦੇ ਆ। ਕਹਿੰਦਾ ਅਸੀਂ ਛੋਟਾ ਜਿਹਾ ਚੁੱਲ੍ਹਾ ਸੀ ਇੱਟਾਂ ਦਾ, ਉੱਤੇ ਪਤੀਲਾ ਰੱਖਿਆ, ਪਿੰਡੋਂ ਇੱਕ ਬੰਦੇ ਨੂੰ ਭੇਜਿਆ, ਕਿਸੇ ਦੇ ਘਰੋਂ ਪਾਈਆ ਕੁ ਦੁੱਧ ਲੈ ਕੇ ਆ।
ਉਹਨੇ ਪਿੰਡੋਂ ਕਿਸੇ ਦੇ ਘਰੋਂ ਪਾਈਆ ਕੁ ਦੁੱਧ ਲਿਆਂਦਾ ਸੀ, ਚਾਹ ਬਣਾਈ 8-10 ਕੱਪ, ਉਹ ਮਹਾਂਪੁਰਸ਼ਾਂ ਨੂੰ ਛਕਾਇਆ। ਕਹਿੰਦਾ ਜਦੋਂ ਮਹਾਂਪੁਰਸ਼ਾਂ ਚਾਹ ਪੀਤੀ ਨਾ, ਤਾਂ ਉੱਥੇ ਮੰਜੇ ਤੇ ਬੈਠਿਆਂ ਬੈਠਿਆਂ ਉਹਨਾਂ ਦਾ ਧਿਆਨ ਦਰਖਤ ਵੱਲ ਗਿਆ। ਦਰਖਤ ਉੱਤੇ ਇੱਕ ਘੁੱਗੀ ਬੋਲ ਰਹੀ ਸੀ। ਕਹਿੰਦੇ ਹੁਣ ਉਹ ਘੁੱਗੀ ਦੀ ਆਵਾਜ਼ ਜਿੱਦਾਂ ਉਹ ਬੋਲਦੀ ਆਪਣੀ ਟੋਨ 'ਚ ਬੋਲਦੀ ਹੈ, ਉਹ ਘੁੱਗੀ ਦੀ ਆਵਾਜ਼ ਸੁਣ ਕੇ ਨਾ ਮਹਾਂਪੁਰਸ਼ਾਂ ਨੇ ਗ੍ਰੰਥੀ ਨੂੰ ਸੱਦਿਆ। ਕਹਿੰਦੇ ਨਛੱਤਰ ਸਿਆਂ, ਆਹ ਘੁੱਗੀ ਕੀ ਬੋਲਦੀ ਹੈ? ਕਹਿੰਦਾ ਉਹ ਗ੍ਰੰਥੀ ਹੱਥ ਜੋੜ ਕੇ ਨਛੱਤਰ ਸਿੰਘ ਕਹਿੰਦਾ, ਮਹਾਰਾਜ ਮੈਨੂੰ ਕੀ ਪਤਾ, ਘੁੱਗੀ ਤਾਂ ਆਪਣੀ ਭਾਸ਼ਾ 'ਚ ਬੋਲਦੀ ਹੈ। ਕਹਿੰਦੇ ਫਿਰ ਮਹਾਂਪੁਰਸ਼ ਚੁੱਪ ਕਰ ਗਏ। ਕਹਿੰਦੇ ਸਾਰੇ ਚੁੱਪ ਬੈਠੇ ਤਾਂ ਫਿਰ ਉਹ ਘੁੱਗੀ ਬੋਲੀ ਜਾਵੇ। ਕਹਿੰਦੇ ਫਿਰ ਮਹਾਂਪੁਰਸ਼ ਕਹਿੰਦੇ, ਨਛੱਤਰ ਸਿਆਂ, ਉਹ ਘੁੱਗੀ ਕੀ ਕਹਿੰਦੀ ਹੈ? ਕਹਿੰਦਾ ਮੈਂ ਹੱਥ ਜੋੜੇ, ਅੱਖਾਂ ਭਰੀਆਂ, ਮਹਾਰਾਜ ਸਾਨੂੰ ਕੀ ਪਤਾ, ਤੁਸੀਂ ਜਾਣਦੇ ਆ ਕੀ ਕਹਿੰਦੇ। ਤਾਂ ਮਹਾਂਪੁਰਸ਼ ਫਿਰ ਲੰਬਾ ਜਿਹਾ ਸਾਹ ਲੈ ਕੇ ਕਹਿੰਦੇ, ਘੁੱਗੀ ਕਹਿੰਦੀ ਆ ਵੀ ਭਾਮੀਆਂ ਉੱਜੜ ਜਾਣਾ। ਉਹ ਸਾਧ ਸੰਗਤ ਸਾਰੇ ਜਣੇ ਡਰ ਗਏ। ਕਹਿੰਦੇ ਘੁੱਗੀ ਕਹਿੰਦੀ ਆ ਭਾਮੀਆਂ ਉੱਜੜ ਜਾਣਾ। ਕਹਿੰਦਾ ਅਸੀਂ ਹੱਥ ਜੋੜ ਕੇ ਕਿਹਾ, ਮਹਾਰਾਜ ਭਲਾ ਕਰੋ ਤੁਸੀਂ। ਕਹਿੰਦੇ ਨਛੱਤਰ ਸਿਆਂ, ਇੱਕ ਕੰਮ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਲੜੀ ਸ਼ੁਰੂ ਕਰੋ ਪਾਠ ਇੱਥੇ, ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਕਰ ਦੇ। ਕਹਿੰਦਾ ਮੈਂ ਗ੍ਰੰਥੀ ਸੀ, ਮੈਂ ਉਹਨੂੰ ਕਿਹਾ ਮਹਾਰਾਜ ਸੱਤ ਵਚਨ ਮਹਾਂਪੁਰਸ਼ਾਂ ਨੂੰ। ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਨਾ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਕਰ ਦੇ। ਕਹਿੰਦਾ ਮਹਾਰਾਜ ਸੱਤ ਵਚਨ। ਜਦੋਂ ਮਹਾਂਪੁਰਸ਼ ਉੱਠ ਕੇ ਤੁਰਨ ਲੱਗੇ ਤਾਂ ਹੋਰ ਸੰਗਤ ਵੀ ਜਾਨੂੰ ਮਿਲਣ ਵਾਲੀ ਆ ਗਈ। ਤਾਂ ਉਹ ਗ੍ਰੰਥੀ ਕਹਿੰਦਾ ਮੈਂ ਉਹਨਾਂ ਦੇ ਸੇਵਾਦਾਰ ਨੂੰ ਕਿਹਾ, ਅੱਜ ਬਾਬਾ ਜੀ ਜਿਉਂਦੇ ਨੇ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਇੱਥੇ ਤਾਂ ਸੰਗਰਾਂਦ ਨੂੰ ਮਸੀਂ 10-20 ਬੰਦੇ ਆਉਂਦੇ ਆ, ਅਖੰਡ ਪਾਠ ਸਾਹਿਬ ਕਿੱਥੋਂ ਕਰਾਵਾਂ ਮੈਂ? 10-20 ਬੰਦੇ ਮਸੀਂ ਸੰਗਰਾਂਦ ਨੂੰ ਮੱਥਾ ਟੇਕਣ ਆਉਂਦੇ ਆ, ਇੱਥੇ ਕੋਈ ਆਉਂਦਾ ਹੀ ਨਹੀਂ। 5-7 ਰੁਪਈਏ ਨਿਕਲਦੇ ਮਹੀਨੇ ਬਾਅਦ ਗੋਲਕ ਚੋਂ, ਮੈਂ ਅਖੰਡ ਪਾਠ ਸਾਹਿਬ ਕਿੱਥੋਂ ਕਰਾਵਾਂ? ਪਰ ਮੈਂ ਮਹਾਂਪੁਰਸ਼ਾਂ ਨੂੰ ਸੱਤ ਵਚਨ ਕਹਿ ਦਿੱਤਾ, ਹੁਣ ਤੁਸੀਂ ਦੱਸੋ ਕੀ ਕਰੀਏ? ਤਾਂ ਕਹਿੰਦਾ ਉਹ ਜਿਹੜੇ ਸੇਵਾਦਾਰ ਸੀ ਨਾ ਗੜਵਈ, ਉਹ ਕਹਿੰਦਾ ਕੋਈ ਨਹੀਂ ਨਛੱਤਰ ਸਿਆਂ ਹੋ ਜਾਣਾ, ਆਪਾਂ ਇੱਦਾਂ ਕਰਦੇ ਹਾਂ, ਲੜੀ ਦੀ ਸ਼ੁਰੂਆਤ ਹੀ ਬਾਬਾ ਜੀ ਤੋਂ ਕਰਵਾ ਲੈਂਦੇ ਹਾਂ, ਆਪੇ ਹੀ ਫਿਰ ਹੋ ਜਾਊਗੀ। ਕਹਿੰਦੇ ਉਹ ਸੇਵਾਦਾਰ ਨੇ ਬੇਨਤੀ ਕਰਤੀ, ਕਹਿੰਦਾ ਮਹਾਂਪੁਰਸ਼ੋ ਉਹ ਭਾਈ ਨਛੱਤਰ ਸਿੰਘ ਕਹਿੰਦੇ ਆ ਵੀ ਅਖੰਡ ਪਾਠ ਸਾਹਿਬ ਦੀ ਲੜੀ ਤੁਹਾਡੇ ਨਾਮ ਤੋਂ ਨਾ ਸ਼ੁਰੂ ਕਰ ਦਈਏ।
ਇੱਕ ਪਹਿਲਾ ਅਖੰਡ ਪਾਠ ਸਾਹਿਬ ਮਹਾਰਾਜ ਤੁਹਾਡੇ ਨਾਮ ਤੋਂ ਨਾ ਕਰਾ ਦਈਏ? ਬਾਬਾ ਜੀ ਕਹਿੰਦੇ ਹਾਂ ਬਈ ਹਾਂ, ਕਰਾ ਦਿਓ ਕਰਾ ਦਿਓ। ਕਹਿੰਦੇ ਚੱਲ ਮਾਇਆ ਦੇ ਦੇ ਫਿਰ ਇਹਨੂੰ ਪਾਠ ਦੀ। ਤਾਂ ਪਹਿਲੇ ਪਾਠ ਦੀ ਮਾਇਆ ਜਿਹੜੀ ਸੀ ਸਾਧ ਸੰਗਤ, ਉਸ ਵਕਤ ਮਹਾਂਪੁਰਸ਼ਾਂ ਨੇ 150 ਰੁਪਈਆ ਕੱਢ ਕੇ ਸੇਵਾਦਾਰ ਨੇ ਦਿੱਤਾ, ਆ ਲਓ ਪਹਿਲੇ ਅਖੰਡ ਪਾਠ ਸਾਹਿਬ ਦੀ ਮਾਇਆ ਬਾਬਾ ਜੀ ਵੱਲੋਂ ਸ਼ੁਰੂ ਕਰ ਦੇ। ਕਹਿੰਦਾ ਮੈਂ ਉਹ ਪੈਸੇ ਲੈ ਲਏ, ਅਨਾਉਂਸਮੈਂਟ ਕਰਤੀ ਸੰਗਰਾਂਦ ਨੂੰ, ਭਾਈ ਪਾਠ ਦੀ ਲੜੀ ਸ਼ੁਰੂ ਹੋਣੀ ਹੈ। ਤਾਂ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋ ਗਈ। ਕਹਿੰਦੇ ਇੱਕ ਅਖੰਡ ਪਾਠ ਸਾਹਿਬ ਬਾਬਿਆਂ ਵੱਲੋਂ ਹੋ ਗਿਆ, ਇੱਕ ਅਖੰਡ ਪਾਠ ਸਾਹਿਬ ਪਿੰਡ ਦਾ ਕੋਈ ਬੰਦਾ ਉਦੋਂ ਬਾਹਰ ਗਿਆ ਸੀ ਦੁਬਈ, ਉਹਦੇ ਵੱਲੋਂ ਹੋ ਗਿਆ, ਇੱਕ ਅਖੰਡ ਪਾਠ ਸਾਹਿਬ ਕਿਸੇ ਹੋਰ ਨਾਲ ਦੇ ਪਿੰਡ ਦੇ ਸਰਪੰਚ ਨੇ ਰਖਾ ਦਿੱਤਾ, 3-4 ਅਖੰਡ ਪਾਠ ਹੋ ਗਏ। ਇੱਕ ਪਾਠ ਦਾ ਭੋਗ ਪਵੇ ਦੂਜਾ ਆਰੰਭ ਕਰ ਦਈਏ, ਇੱਕ ਅਖੰਡ ਪਾਠ ਸਾਹਿਬ ਦਾ ਭੋਗ ਪਵੇ ਦੂਜਾ ਆਰੰਭ ਕਰ ਦਈਏ। ਕਹਿੰਦੇ ਜਦੋਂ 3 ਕੁ ਅਖੰਡ ਪਾਠ ਸਾਹਿਬ ਹੋ ਗਏ, ਹੋਰ ਪਾਠਾਂ ਦੇ ਆਉਣ ਲੱਗ ਪਈ ਲੜੀ। ਐਸੀ ਲੜੀ ਮਹਾਂਪੁਰਸ਼ਾਂ ਸ਼ੁਰੂ ਕਰਵਾਈ ਕਿ ਅਖੰਡ ਪਾਠ ਸਾਹਿਬ ਫਿਰ ਹੋਰ ਲੋਕ ਲੜੀ ਰਖਾਉਣ ਲੱਗ ਪਏ ਨਾਲ ਦੀ ਨਾਲ। ਕਹਿੰਦੇ ਜਦੋਂ 15 ਕੁ ਅਖੰਡ ਪਾਠ ਸਾਹਿਬ ਹੋ ਗਏ ਨਾ, ਤਾਂ ਕਹਿੰਦੇ ਮੈਂ ਉਹ ਮਹਾਂਪੁਰਸ਼ਾਂ ਨੂੰ ਲੱਭਦਾ ਲੱਭਦਾ ਉਹਨਾਂ ਦੇ ਅਸਥਾਨ ਤੇ ਦਰਸ਼ਨ ਕਰਨ ਗਿਆ। ਤਾਂ ਮੈਂ ਉਹ ਸੇਵਾਦਾਰਾਂ ਨੂੰ ਦੱਸਿਆ ਵੀ 15 ਅਖੰਡ ਪਾਠ ਸਾਹਿਬ ਹੋ ਗਏ, ਚੱਲ ਰਹੀ ਹੈ ਲੜੀ। ਕਹਿੰਦੇ ਅੱਗੇ ਕਿੰਨੇ ਬੁੱਕ ਆ? ਕਹਿੰਦਾ ਮੈਂ ਉਹਨਾਂ ਨੂੰ ਕਿਹਾ ਜੀ 4-5 ਹੋਰ ਬੁੱਕ ਹੋਏ ਆ। ਉਹ ਕਹਿੰਦੇ ਇੱਦਾਂ ਕਰ ਫਿਰ 21ਵਾਂ ਅਖੰਡ ਪਾਠ ਵੀ ਬਾਬਾ ਜੀ ਦੇ ਨਾਮ ਵੱਲੋਂ ਕਰ ਦੇ। ਕਹਿੰਦੇ ਮੈਂ ਉੱਦਣ ਗਿਆ, ਇੱਕ ਅਖੰਡ ਪਾਠ ਸਾਹਿਬ ਦੀ ਉਹਨੇ ਭੇਟਾ ਹੋਰ ਦੇ ਦਿੱਤੀ, ਅਲਵੇ ਸਾਡਾ ਲਿਖ ਲਾ, 21 ਅਖੰਡ ਪਾਠ ਹੋ ਗਏ। ਕਹਿੰਦੇ ਮੈਂ ਮਹਾਂਪੁਰਸ਼ਾਂ ਨੂੰ ਕਿਹਾ ਜੀ ਤੁਸੀਂ ਆਪ ਆਇਓ ਪਾਠ ਦੇ ਭੋਗ ਤੇ। ਜਿੱਦਣ 21ਵੇਂ ਅਖੰਡ ਪਾਠ ਸਾਹਿਬ ਦੇ ਭੋਗ ਪਏ, ਉਹ ਮਹਾਂਪੁਰਸ਼ ਆਪ ਆਏ, ਬਜ਼ੁਰਗ ਸਰੀਰ ਸੀ। ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਮਹਾਂਪੁਰਸ਼ ਪਹੁੰਚੇ। ਤਾਂ ਉੱਦਣ ਉਹਨੂੰ ਪੁੱਛਦੇ ਨਛੱਤਰ ਸਿੰਘ ਨੂੰ, ਕਹਿੰਦੇ ਨਛੱਤਰ ਸਿੰਘ ਕਿੰਨੇ ਅਖੰਡ ਪਾਠ ਹੋ ਗਏ? ਕਹਿੰਦੇ ਜੀ 21 ਪਾਠ ਹੋ ਗਏ, ਅੱਜ 21ਵੇਂ ਦਾ ਭੋਗ ਆ, ਕੱਲ੍ਹ ਨੂੰ 22ਵਾਂ ਰੱਖਣਾ। ਕਹਿੰਦੇ ਡੈਰੀ ਚੁੱਕ ਕੇ ਲਿਆ, ਡੈਰੀ ਲਿਆ ਚੁੱਕ ਕੇ, ਜਿਹੜੇ ਰਜਿਸਟਰ ਉੱਤੇ ਲਿਖਿਆ ਸੀ ਥੱਲੇ ਲੀਕਾਂ ਮਾਰਤੀਆਂ। ਕਹਿੰਦੇ ਇਹਨੂੰ ਬੰਦ ਕਰ ਦੇ। ਕਹਿੰਦੇ ਮਹਾਰਾਜ ਲੜੀ ਬੰਦ ਕਰ ਦਈਏ? ਕਹਿੰਦੇ ਨਹੀਂ, ਲੜੀ ਨਹੀਂ ਬੰਦ ਹੋਣੀ, ਇਹ ਡੈਰੀ ਰਜਿਸਟਰ ਬੰਦ ਕਰ ਦੇ, ਜਿੰਨਾ ਮੋਟਾ ਕੋਈ ਰਜਿਸਟਰ ਲਿਆ ਸਕਦਾ ਉਹ ਲੈ ਕੇ ਆ। ਕਹਿੰਦੇ ਹੁਣ ਇਹ ਲੜੀ ਬੰਦ ਨਹੀਂ ਹੋਣੀ ਪਾਠਾਂ ਦੀ। ਸਾਧ ਸੰਗਤ, ਉਹ ਮਹਾਂਪੁਰਸ਼ਾਂ ਨੇ ਫਿਰ ਰਜਿਸਟਰ ਕਿਹਾ ਜਿੰਨਾ ਮੋਟਾ ਲਿਆ ਸਕਦਾ ਵੱਡਾ ਰਜਿਸਟਰ ਉਹ ਲੈ ਕੇ ਆ। ਅੱਜ ਤੱਕ ਪਾਠਾਂ ਦੀ ਲੜੀ ਚੱਲਦੀ 2047 ਤੱਕ ਪਾਠ ਉੱਥੇ ਬੁੱਕ ਆ। ਤੇ ਜਿਹੜੀ ਮੈਂ ਵਿੱਚੋਂ ਗੱਲ ਸੁਣਾਉਣੀ ਉਹ ਸੁਣਿਓ। ਕਹਿੰਦਾ ਜਦੋਂ ਉਹ 21ਵੇਂ ਅਖੰਡ ਪਾਠ ਸਾਹਿਬ ਦਾ ਭੋਗ ਪਵਾ ਕੇ ਬਾਬਾ ਜੀ ਚਲੇ ਗਏ, 22ਵਾਂ ਆਰੰਭ ਹੋ ਗਿਆ।
ਮੇਰੇ ਮਨ 'ਚ ਸ਼ੰਕਾ ਹੋਇਆ ਵੀ ਪਿੰਡ ਨੂੰ ਹੋਇਆ ਹੋਇਆ ਤਾਂ ਕੁਛ ਵੀ ਨਹੀਂ, ਐਵੇਂ ਬਾਬਾ ਜੀ ਕਹਿੰਦੇ ਆ, ਘੁੱਗੀ ਕਹਿੰਦੀ ਆ ਭਾਮੀਆਂ ਉੱਜੜ ਜਾਣਾ, ਕੋਈ ਗੱਲ ਗੁੱਲ ਤਾਂ ਹੋਈ ਨਹੀਂ ਪਿੰਡ 'ਚ, ਐਵੇਂ ਪਾਠਾਂ ਦੀ ਲੜੀ ਸ਼ੁਰੂ ਕਰਾਤੀ। ਕਹਿੰਦਾ ਜਿੱਦਣ 22ਵਾਂ ਅਖੰਡ ਪਾਠ ਸਾਹਿਬ ਆਰੰਭ ਹੋਇਆ, ਮੱਧ ਵਾਲਾ ਦਿਨ ਸੀ, ਸਾਰੇ ਗੁਰਦੁਆਰੇ ਨੂੰ ਫੌਜ ਦਾ ਘੇਰਾ ਪੈ ਗਿਆ। ਕਹਿੰਦਾ ਉਦਣ ਮੈਂ ਫਿਰ ਡਰ ਗਿਆ ਵੀ ਮੈਂ ਤਾਂ ਜੇ ਕੱਲ੍ਹ ਹੀ ਮਨ 'ਚ ਫੁਰਨਾ ਲਿਆ ਵੀ ਪਿੰਡ ਨੂੰ ਹੋਇਆ ਨਹੀਂ ਕੁਝ, ਇਹ ਕੀ ਘਟਨਾ। ਸਾਰੇ ਗੁਰਦੁਆਰੇ ਨੂੰ ਫੌਜ ਨੇ ਆ ਕੇ ਘੇਰ ਲਿਆ, ਸਾਰੇ ਪਿੰਡ ਭਾਮੀਆਂ ਨੂੰ ਫੌਜ ਨੇ ਘੇਰਾ ਪਾ ਲਿਆ, ਸਾਰੇ ਪਾਸੇ ਪੁਲਿਸ ਤੇ ਫੌਜ ਘੁੰਮਣ ਲੱਗ ਪਈ। ਕਹਿੰਦੇ ਉਹਨੇ ਗੁਰਦੁਆਰੇ ਦੇ ਮਾਈਕ ਤੋਂ ਆ ਕੇ ਅਨਾਉਂਸਮੈਂਟ ਕੀਤੀ ਵੀ ਪੂਰੇ ਪਿੰਡ ਦੀ ਤਲਾਸ਼ੀ ਦਾ ਆਪਰੇਸ਼ਨ ਚੱਲਣਾ ਹੈ, ਕੋਈ ਬੰਦਾ ਨਾ ਪਿੰਡੋਂ ਬਾਹਰ ਜਾਵੇ ਨਾ ਬਾਹਰੋਂ ਕੋਈ ਪਿੰਡ ਆ ਸਕਦਾ। ਜਿਹੜਾ ਪਿੰਡੋਂ ਬਾਹਰ ਨਿਕਲਦਾ ਵੇਖਿਆ ਉਹਨੂੰ ਗੋਲੀ ਦਾ ਆਰਡਰ ਹੈ। ਜਿਹਨੇ ਪੱਠੇ ਵੱਢਣੇ ਉਹ ਇੱਕ ਬੰਦਾ ਫੌਜ ਦਾ ਉਹਨਾਂ ਨਾਲ ਜਾਏਗਾ ਤਾਂ ਖੇਤਾਂ ਚੋਂ ਪੱਠੇ ਲਿਆਏਗਾ। ਕਹਿੰਦਾ ਇੰਨੀ ਕੁ ਫੌਜ ਸਾਡੇ ਪਿੰਡ ਲੱਗ ਗਈ, ਰੌਲਾ ਪੈ ਗਿਆ ਵੀ ਇਹ ਕੀ ਗੱਲ। ਸਾਰੇ ਪਿੰਡ ਦੀ ਤਲਾਸ਼ੀ ਹੋਈ, 1.5 ਦਿਨ ਤਲਾਸ਼ੀ ਚੱਲਦੀ ਰਹੀ। ਤੇ ਉਹ ਭਾਈ ਨਛੱਤਰ ਸਿੰਘ ਕਹਿੰਦਾ ਦੋ ਪਾਠੀ ਘਰਾਂ ਨੂੰ ਗਏ ਹੋਏ ਸੀ, ਤਿੰਨ ਜਣੇ ਸੀ, ਮੱਧ ਤੋਂ ਲੈ ਕੇ ਭੋਗ ਤੱਕ ਅਸੀਂ ਤਿੰਨਾਂ ਨੇ ਭੋਗ ਪਾਇਆ। ਕਿਉਂ? ਉਹ ਬਾਹਰਲਾ ਬੰਦਾ ਪਿੰਡ ਵੜਨ ਹੀ ਨਹੀਂ ਦਿੱਤਾ ਕੋਈ, ਸਾਰੇ ਪਿੰਡ ਨੂੰ ਘੇਰਾ ਪਿਆ ਰਿਹਾ। 1.5 ਦਿਨ ਤਲਾਸ਼ੀ ਹੋਈ ਪਿੰਡ ਦੀ, ਤੇ ਫਿਰ ਤਲਾਸ਼ੀ ਤੋਂ ਬਾਅਦ ਨਿਕਲਿਆ ਪਤਾ ਕੀ, ਉਸੇ ਭਾਮੀਆਂ ਦੇ ਪਿੰਡ ਕਿਸੇ ਮੋਟਰ ਖੂਹ, ਸੁੱਕੇ ਖੂਹ ਵਿੱਚੋਂ ਕਹਿੰਦਾ ਇੱਕ ਫੋਰ ਵੀਲਰ ਭਰ ਕੇ ਹਥਿਆਰਾਂ ਦਾ ਨਿਕਲਿਆ, ਵੱਡੀਆਂ ਵੱਡੀਆਂ ਬੰਦੂਕਾਂ, ਸਾਲਟਾਂ, ਅਸਲਾ, ਬੰਬ। ਉਹ ਫਿਰ ਸਾਰਾ ਹੀ ਅਖਬਾਰ ਵਿੱਚ ਅਗਲੇ ਦਿਨ ਆਇਆ, ਇੰਨਾ ਅਸਲਾ ਨਿਕਲਿਆ, ਕੱਲਾ ਅਸਲਾ ਮਿਲਿਆ, ਬੰਦਾ ਨਹੀਂ ਕੋਈ ਲੱਭਿਆ। ਸਾਰੇ ਪਿੰਡ ਦੀ ਤਲਾਸ਼ੀ ਲੈ ਕੇ ਉਹ ਫੋਰ ਵੀਲਰ ਭਰ ਕੇ ਟਰੱਕ ਅਸਲੇ ਦਾ ਲੈ ਕੇ ਗਏ। ਔਰ ਸਾਧ ਸੰਗਤ ਕਹਿੰਦਾ ਜਦੋਂ ਫੌਜ ਨੇ ਅਗਲੇ ਦਿਨ ਸ਼ਾਮ ਨੂੰ ਕਿਹਾ ਵੀ ਹੁਣ ਕੋਈ ਬੰਦਾ ਜਿਹਨੇ ਜਾਣਾ ਆਣਾ ਜਾ ਸਕਦਾ, ਅਖੰਡ ਪਾਠ ਸਾਹਿਬ 23ਵਾਂ ਆਰੰਭ ਹੋ ਗਿਆ ਸੀ। ਕਹਿੰਦਾ ਮੈਂ ਫਿਰ ਸਕੂਟਰ ਚੱਕਿਆ, ਸਿੱਧਾ ਹੀ ਗਿਆ ਹੰਸਾਲੀ ਮਹਾਂਪੁਰਸ਼ਾਂ। ਜਦੋਂ ਕਹਿੰਦਾ ਮੈਂ ਹੰਸਾਲੀ ਪਹੁੰਚਿਆ, ਮੋਹਰੇ ਬਾਬਾ ਜੀ ਧੁੱਪੇ ਬੈਠੇ ਸੀ। ਅਜੇ ਮੈਂ ਆਪਣਾ ਸਕੂਟਰ ਖੜਾ ਕਰਕੇ ਫਤਿਹ ਬੁਲਾਈ ਤੇ ਬਾਬਾ ਜੀ ਬੋਲ ਪਏ, ਕਹਿੰਦੇ ਨਛੱਤਰ ਸਿਆਂ, ਭਾਮੀਆਂ ਉੱਜੜ ਜਾਣਾ ਸੀ, ਬਚ ਗਏ, ਜਿੰਨਾ ਅਸਲਾ ਬੰਬ ਨਿਕਲੇ ਨੇ, ਕਹਿੰਦੇ ਭਾਈ ਉਹ ਗੋਲੇ ਉੱਥੇ ਹੀ ਚੱਲਣੇ ਸੀ ਉਸੇ ਪਿੰਡ 'ਚ, ਭਾਈ ਉਸੇ ਪਿੰਡ 'ਚ ਗੋਲੇ ਚੱਲਣੇ ਸੀ ਜਿਹੜੇ ਗੋਲੇ ਨਿਕਲੇ ਨੇ। ਕਿਉਂ? ਖਬਰ ਮਿਲ ਗਈ ਉੱਥੋਂ ਸਿੰਘ ਕਿਤੇ ਨਿਕਲ ਗਏ, ਜੇ ਕਿਤੇ ਸਿੰਘਾਂ ਨੂੰ ਉੱਥੇ ਘੇਰਾ ਪੈ ਜਾਂਦਾ ਤਾਂ ਫੌਜ ਨਾਲ ਮੁਕਾਬਲਾ ਹੋਣਾ ਸੀ, ਉਹ ਹਥਿਆਰ, ਉਹ ਬੰਬ, ਗੋਲੇ, ਬਰੂਦ ਉੱਥੇ ਹੀ ਚੱਲਣਾ ਸੀ। ਕਹਿੰਦੇ ਭਾਈ ਭਾਮੀਆਂ ਉੱਜੜ ਜਾਣਾ ਸੀ। ਦੇਖੋ ਸਾਧ ਸੰਗਤ, ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਇੰਨੀ ਵੱਧ ਜਾਂਦੀ ਹੈ, ਉਹ ਆਉਣ ਵਾਲੇ ਵਕਤ ਤੱਕ ਵੇਖ ਸਕਦਾ ਕੀ ਹੋਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥੀਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤੋ ਖਸਮੈ ਮਿਲਣਾ। ਜਿਹੜਾ ਬ੍ਰਹਮ ਗਿਆਨੀ ਹੈ ਉਹ ਦੂਰ ਬੈਠਾ ਬਿਨਾਂ ਅੱਖਾਂ ਤੋਂ ਵੇਖ ਲੈਂਦਾ ਉੱਥੇ ਕੀ ਹੋ ਰਿਹਾ। ਇੰਨੀ ਵੱਡੀ ਅਧਿਆਤਮ ਵਿੱਚ ਤਾਕਤ ਹੈ। ਪਰ ਸਾਧੂ ਹੋਵੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਮੁਲਤਾਨ ਤੋਂ ਵਾਪਸ ਆਏ ਨਾ, 2 ਸਾਲ ਪਹਿਲਾਂ ਮੈਂ ਪਾਕਿਸਤਾਨ ਗਿਆ, ਮੈਂ ਫਿਰ ਉਹ ਜਗ੍ਹਾ ਵੇਖ ਕੇ ਆਇਆ। ਜਦੋਂ ਅਸੀਂ ਕਸ਼ਮੋਰ ਤੋਂ, ਸਿੰਧ ਤੋਂ ਵਾਪਸ ਆਉਂਦੇ, ਰਸਤੇ 'ਚ 100 ਕਿਲੋਮੀਟਰ ਖੱਬੇ ਪਾਸੇ ਮੁਲਤਾਨ ਆਉਂਦਾ। ਮੁਲਤਾਨ ਤੋਂ 100 ਕਿਲੋਮੀਟਰ ਦੂਰ ਉਹ ਮੁਸਲਮਾਨ ਦੀ ਜਗ੍ਹਾ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਮੁਲਤਾਨ ਗਏ ਤੇ ਮੁਲਤਾਨ ਤੋਂ ਪਾਤਸ਼ਾਹ ਮੁਸਲਮਾਨ ਦੀ ਡੇਰੇ ਵੱਲ ਤੁਰ ਪਏ। ਇਤਿਹਾਸ ਕਹਿੰਦਾ ਉਹ ਇੰਨਾ ਪਹੁੰਚਿਆ ਹੋਇਆ ਸੀ ਨਾ ਮੁਸਲਮਾਨ ਕਿ ਉਹ ਕਈ ਕਈ ਮੀਲਾਂ ਤੱਕ ਧਿਆਨ ਧਰ ਕੇ ਵੇਖ ਲੈਂਦਾ ਸੀ ਕੌਣ ਕਿੱਥੇ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਵੱਲ ਗਏ, ਲੱਖਾਂ ਲੋਕ ਉਹਨੂੰ ਮੱਥਾ ਟੇਕਦੇ ਸੀ, ਉਹਦੀਆਂ ਕਰਾਮਾਤਾਂ ਰਿੱਧੀਆਂ ਸਿੱਧੀਆਂ ਤੋਂ ਲੋਕ ਡਰਦੇ ਸੀ। ਜਦੋਂ ਪਾਤਸ਼ਾਹ ਉਹਦੇ ਡੇਰੇ ਵੱਲ ਤੁਰੇ ਨਾ, ਤੇ ਉਹ ਆਪਣੇ ਡੇਰੇ 'ਚ ਬੈਠਾ, ਉਹਨੇ 100 ਮੀਲ ਦੂਰ ਵੇਖ ਲਿਆ ਕਿ ਮੁਲਤਾਨ ਤੋਂ ਗੁਰੂ ਨਾਨਕ ਸਾਹਿਬ ਮੇਰੇ ਡੇਰੇ ਵੱਲ ਤੁਰ ਪਏ। 100 ਮੀਲ ਦੂਰ ਉਹਨੇ ਧਿਆਨ ਧਰ ਕੇ ਵੇਖ ਲਿਆ ਕਿ ਮੁਲਤਾਨ ਦੇ ਪੀਰਾਂ ਨੂੰ ਜਿੱਤ ਕੇ ਗੁਰੂ ਨਾਨਕ ਮੇਰੇ ਡੇਰੇ ਵੱਲ ਤੁਰ ਪਿਆ। ਤੇ ਉਹਨੇ ਆਪਣੇ ਚੇਲਿਆਂ ਨੂੰ ਪਤਾ ਕੀ ਕਿਹਾ? ਚੇਲਿਆਂ ਨਾਲ ਗੱਲ ਕਰਕੇ ਕਹਿੰਦਾ, ਕੋਈ ਜਗਤ ਜੇਤੂ ਗੁਰੂ ਨਾਨਕ ਸਾਹਿਬ ਆਪਣੇ ਡੇਰੇ ਵੱਲ ਆ ਰਿਹਾ ਹੈ, ਜਿਹਨੇ ਬਗਦਾਦ ਤੇ ਮੁਲਤਾਨ ਦੇ ਕਾਜ਼ੀਆਂ ਪੀਰਾਂ ਨੂੰ ਜਿੱਤ ਲਿਆ, ਉਹ ਆਪਣੇ ਡੇਰੇ ਵੱਲ ਤੁਰ ਪਿਆ। ਗੁਰੂ ਨਾਨਕ ਨੂੰ ਆ ਲੈਣ ਦਿਓ, ਇੰਨੀਆਂ ਕੁ ਰਿੱਧੀਆਂ ਸਿੱਧੀਆਂ ਕਰਾਮਾਤਾਂ ਮੇਰੇ ਵੱਸ ਵਿੱਚ ਨੇ। ਇੱਕ ਵਾਰ ਗੁਰੂ ਨਾਨਕ ਨੂੰ ਪਤਾ ਲੱਗ ਜਾਏਗਾ ਕਿ ਮੈਂ ਕੌਣ ਹੈ। ਉਹਨੇ ਪਤਾ ਕੀ ਕਿਹਾ? ਕਹਿੰਦਾ ਇਦਾਂ ਲਾਹ ਕੇ ਸੁੱਟ ਦਾਂਗਾ ਗੁਰੂ ਨਾਨਕ ਨੂੰ ਜਿਵੇਂ ਦੁੱਧ ਤੋਂ ਮਲਾਈ ਲਾਹ ਕੇ ਸੁੱਟੀ ਦੀ। ਜਦੋਂ ਆਪਸ ਵਿੱਚ ਉਹ ਚੇਲਿਆਂ ਨਾਲ ਗੱਲਾਂ ਕਰੇ ਨਾ, ਇੱਧਰ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਨਾਲ ਤੁਰੇ ਜਾਂਦੇ, ਕਹਿੰਦੇ ਜਾਂਦਿਆਂ ਜਾਂਦਿਆਂ ਪਾਤਸ਼ਾਹ ਖਿੜਖੜਾ ਕੇ ਹੱਸ ਪਏ। ਮਰਦਾਨੇ ਕਿਹਾ, ਮਹਾਰਾਜ ਇਕੱਲੇ ਹੱਸੀ ਜਾਂਦੇ ਹੋ, ਕੀ ਗੱਲ ਹੋਈ? ਕਹਿੰਦੇ ਮਰਦਾਨਿਆਂ, ਜਿਹਦੇ ਡੇਰੇ ਵੱਲ ਆਪਾਂ ਜਾ ਰਹੇ ਨਾ, ਉਹਨੂੰ ਪਤਾ ਲੱਗ ਗਿਆ ਕਿ ਆਪਾਂ ਆ ਰਹੇ। ਕਹਿੰਦੇ ਮਹਾਰਾਜ ਇੰਨਾ ਪਹੁੰਚਿਆ ਹੋਇਆ? ਕਹਿੰਦੇ ਹਾਂ, ਉਹਦੇ ਕੋਲ ਰਿੱਧੀਆਂ ਸਿੱਧੀਆਂ ਕਰਾਮਾਤਾਂ ਬਹੁਤ ਨੇ।
ਕਹਿੰਦੇ ਜਿਹਦੇ ਡੇਰੇ ਵੱਲ ਆਪਾਂ ਜਾ ਰਹੇ, ਉਹਨੂੰ ਪਤਾ ਲੱਗ ਗਿਆ ਕਿ ਗੁਰੂ ਨਾਨਕ ਸਾਹਿਬ ਆ ਰਹੇ ਨੇ। ਤੇ ਕਹਿੰਦੇ ਉਹ ਕਹਿੰਦਾ ਪਤਾ ਕੀ ਹੈ? ਕਹਿੰਦੇ ਮਹਾਰਾਜ ਕੀ ਕਹਿੰਦਾ? ਕਹਿੰਦਾ ਉਹ ਗੱਲਾਂ ਕਰਦਾ ਆਪਣੇ ਚੇਲਿਆਂ ਨਾਲ ਕਿ ਗੁਰੂ ਨਾਨਕ ਨੂੰ ਆ ਲੈਣ ਦਿਓ, ਐਦਾਂ ਲਾਹ ਕੇ ਸੁੱਟ ਦਾਂਗਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ। ਤੇ ਪਾਤਸ਼ਾਹ ਕਹਿੰਦੇ ਮਰਦਾਨਿਆ, ਕਰਤਾਰ ਭਲੀ ਕਰੇ, ਜੇ ਉਹਦੇ ਨਾਲ ਭੇਂਟ ਸਿੱਧੀ ਹੋ ਗਈ, ਉਹ ਤਾਂ ਕਹਿੰਦਾ ਇਦਾਂ ਲਾਹ ਦਾਂਗੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ, ਇੱਕ ਵਾਰ ਭੇਂਟ ਹੋ ਲੈਣ ਦੇ, ਇਦਾਂ ਨਿਚੋੜ ਕੇ ਸੁੱਟ ਦਾਂਗੇ ਜਿਵੇਂ ਨਿੰਬੂ ਨਿਚੋੜ ਕੇ ਸੁੱਟੀ ਦਾ।